ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਹਰ ਜੀਓ ਤੋਦਨੋ ਸਦਾ ਅਨਸਾਲਾਹੀ ਪਿਆਰੇ ਜਿੱਚਰ ਕਾਟ ਅੰਤਰ ਹੈ ਸਾਸਾ ਇੱਕ ਪਲ ਕੇ ਨ ਵਿਸਰਹ ਤੂ ਸੁਆਮੀ ਜਾਣੋ 50 ਹਮਾ ਮੂੜ ਮੁਗਦ ਸਦਾ ਸੇ ਭਾਈ ਗੁਰ ਕਾ ਸਬਦ ਪ੍ਰਗਾਸਾ ਜੀਓ ਤੁਧ ਨੂੰ ਸਦਾ ਸਾਲਾਹੀ ਪਿਆਰੇ ਜਿਚਰਾ ਘਟ ਅੰਤਰ ਹੈ ਸਾਸਾ ਇੱਕ ਪਾਲਖਿਨ ਵਿਸਰਹਿ ਤੂ ਸੁਆਮੀ ਜਾਣੋ ਬਰਸ 50 ਮੋ ਮੋੜੋ ਮੋਗੋ ਸਦਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸਾ ਹਰ ਜਿਉ ਤੁਮ ਆਪੇ ਦੇਹੁ 부ਝਾਈ ਹਰ ਜੀਉ ਤੁਧ ਬਿਟਹੁ ਵਾਰਿਆ ਸਦਹੀ ਤੇਰੇ ਨਾਮ ਬਿਟਹੁ ਬਲ ਜਾਈ ਰਹਾ ਓਮ ਹਮ ਸ਼ਬਦ ਮੋਏ ਸ਼ਬਦ ਮਾਰ ਜੀ ਵਾਲੇ ਭਾਈ ਸਬਦੇ ਹੀ ਮੁਕਤ ਪਾਈ ਸਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਹਰਸੋਂ ਰਹਿ ਆ ਸਮਾਈ ਸ਼ਬਦ ਨਾ ਜਾਣ ਹੈ ਸੇ ਅੰਨੇ ਬੋਲੇ ਸੇ ਕਿਤ ਆਏ ਸੰਸਾਰਾ ਹਰ ਰਸਨਾ ਪਾਇਆ ਬਿਰਥਾ ਜਨਮ ਗਵਾਇਆ ਜਮਾ ਵਾਰੋ ਵਾਰਾ ਬਿਸਟਾ ਕੇ ਕੀੜੇ ਬਿਸਟਾ ਮਹ ਸਮਾਣੇ ਮਾਨਮੁਖ ਮੁਗਦ ਕੁਬਾਰਾ ਆਪੇ ਕਰ ਵੇਖੈ ਮਾਰਗ ਲਾਏ ਭਾਈ ਸਬਨਾ ਆਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨਾ ਮਿਟਾ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਔਰ ਨਾ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਭਾਈ ਤਿਸ ਬਿਨਾ ਔਰ ਨਾ ਕੋਈ ਲਿਖਿਆ ਸੋ ਕੋਏ ਨਾ ਮਿਟ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਅਵਰਨਾ ਦੂਜਾ ਕੋਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ